ਦੇਖੋ, ਅ, ਪਠਾਨਕੋਟ ਦੇ ਵਿੱਚ ਨਰੋਟ ਜੈਮਲ ਸਿੰਘ ਏਰੀਏ ਦੇ ਵਿੱਚ ਜਿੱਥੇ ਰਾਵੀ ਦਰਿਆ ਵਗ ਰਿਹਾ, ਰਾਵੀ ਦਰਿਆ ਦੇ ਨਾਲ ਨਾਲ ਕੈਚਮੈਂਟ ਏਰੀਏ ਦੇ ਵਿੱਚ ਸਾਨੂੰ ਸੂਚਨਾ ਪ੍ਰਾਪਤ ਹੋਈ ਸੀ ਕਿ ਉੱਥੇ ਵੱਡੀ ਪੱਧਰ ਦੇ ਉੱਤੇ ਜਿਹੜੀ ਹੈਗੀ ਹੈ ਇਲੀਗਲ ਮਾਈਨਿੰਗ ਹੋ ਰਹੀ ਆ ਰਾਤ ਦੇ ਹਨੇਰੇ ਦੇ ਵਿੱਚ, ਜਿੱਥੇ ਪਠਾਨਕੋਟ ਪੁਲਿਸ ਨੇ ਇੱਕ ਸਪੈਸ਼ਲ ਆਪਰੇਸ਼ਨ ਦੇ ਤਹਿਤ ਜਿਹੜੀ ਹੈਗੀ ਆ ਉੱਥੇ ਰੇਡ ਕੰਡਕਟ ਕੀਤਾ। ਉਸ ਰੇਡ ਦੇ ਦੌਰਾਨ ਉੱਥੋਂ ਜਿਹੜੀਆਂ ਹੈਗੀਆਂ ਆ ਦੋ hydraulic heavy duty Poclain machines, ਜਿਹੜੀਆਂ ਕਿ ਲਗਾਤਾਰ ਆਪਣਾ ਕੰਮ ਕਰ ਰਹੀਆਂ ਸੀਗੀਆਂ, ਔਰ ਇਸ ਤੋਂ ਇਲਾਵਾ ਛੇ ਹਾਈਡ੍ਰੋਲਿਕ ਹੈਵੀ ਡਿਊਟੀ ਜਿਹੜੇ ਟਿੱਪਰਸ ਹੈਗੇ ਆ ਸੈਂਡ ਫਿਲਡ, ਜਿਹੜੀ ਕਿ ਰਾਅ ਮਟੀਰੀਅਲ ਨਾਲ ਭਰੇ ਹੋਏ ਸੀਗੇ, ਉੱਥੋਂ ਮੌਕੇ ਦੇ ਉੱਤੋਂ ਬਰਾਮਦ ਕੀਤੇ ਗਏ ਆ, ਔਰ ਚਾਰ ਉਹਨਾਂ ਦੇ ਜਿਹੜੇ ਹੈਗੇ ਆਪਰੇਟਰਸ ਜਿਹੜੇ ਕਿ ਇਲੀਗਲ ਮਾਈਨਿੰਗ ਕਰਾ ਰਹੇ ਸੀ, ਉਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ। ਇਹ ਜਿਹੜਾ ਏਰੀਆ ਹੈਗਾ ਆ, ਇਹ ਅ, ਪਿੰਡ ਭਾਟੀਆਂ ਕਰਕੇ ਹੈ, ਉਹਦੇ ਜੁਰਿਸਡਿਕਸ਼ਨ 'ਚ ਪੈਂਦਾ ਹੈਗਾ। ਉਸ ਜੁਰਿਸਡਿਕਸ਼ਨ ਦੇ ਵਿੱਚੋਂ ਜਿਹੜੀ ਹੈਗੀ ਆ ਅ, ਰਾਤ ਜਿਹੜੀ ਮਾਈਨਿੰਗ ਡਿਪਾਰਟਮੈਂਟ ਨੂੰ ਬੁਲਾ ਕੇ ਮੈਜ਼ਰਮੈਂਟ ਕਰਾਈ ਗਈ ਆ, ਉਹ ਕਾਫੀ ਵੱਡੀ ਤਾਦਾਦ ਦੇ ਵਿੱਚ ਔਰ ਕਾਫੀ ਵੱਡੇ ਏਰੀਆ ਦੇ ਵਿੱਚ ਇਲੀਗਲ ਮਾਈਨਿੰਗ ਜਿਹੜੀ ਆ ਉਹ ਹੋਣੀ ਉਹ ਪਾਈ ਗਈ ਆ। ਸੋ ਇਸ ਬਾਰੇ ਅਸੀਂ ਆਪਣਾ ਮਾਈਨਿੰਗ ਐਕਟ ਦੇ ਤਹਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇਖੋ, ਅ, ਪਠਾਨਕੋਟ ਦੇ ਵਿੱਚ ਨਰੋਟ ਜੈਮਲ ਸਿੰਘ ਏਰੀਏ ਦੇ ਵਿੱਚ ਜਿੱਥੇ ਰਾਵੀ ਦਰਿਆ ਵਗ ਰਿਹਾ, ਰਾਵੀ ਦਰਿਆ ਦੇ ਨਾਲ ਨਾਲ ਕੈਚਮੈਂਟ ਏਰੀਏ ਦੇ ਵਿੱਚ ਸਾਨੂੰ ਸੂਚਨਾ ਪ੍ਰਾਪਤ ਹੋਈ ਸੀ ਕਿ ਉੱਥੇ ਵੱਡੀ ਪੱਧਰ ਦੇ ਉੱਤੇ ਜਿਹੜੀ ਹੈਗੀ ਹੈ ਇਲੀਗਲ ਮਾਈਨਿੰਗ ਹੋ ਰਹੀ ਆ ਰਾਤ ਦੇ ਹਨੇਰੇ ਦੇ ਵਿੱਚ, ਜਿੱਥੇ ਪਠਾਨਕੋਟ ਪੁਲਿਸ ਨੇ ਇੱਕ ਸਪੈਸ਼ਲ ਆਪਰੇਸ਼ਨ ਦੇ ਤਹਿਤ ਜਿਹੜੀ ਹੈਗੀ ਆ ਉੱਥੇ ਰੇਡ ਕੰਡਕਟ ਕੀਤਾ। ਉਸ ਰੇਡ ਦੇ ਦੌਰਾਨ ਉੱਥੋਂ ਜਿਹੜੀਆਂ ਹੈਗੀਆਂ ਆ ਦੋ hydraulic heavy duty Poclain machines, ਜਿਹੜੀਆਂ ਕਿ ਲਗਾਤਾਰ ਆਪਣਾ ਕੰਮ ਕਰ ਰਹੀਆਂ ਸੀਗੀਆਂ, ਔਰ ਇਸ ਤੋਂ ਇਲਾਵਾ ਛੇ ਹਾਈਡ੍ਰੋਲਿਕ ਹੈਵੀ ਡਿਊਟੀ ਜਿਹੜੇ ਟਿੱਪਰਸ ਹੈਗੇ ਆ ਸੈਂਡ ਫਿਲਡ, ਜਿਹੜੀ ਕਿ ਰਾਅ ਮਟੀਰੀਅਲ ਨਾਲ ਭਰੇ ਹੋਏ ਸੀਗੇ, ਉੱਥੋਂ ਮੌਕੇ ਦੇ ਉੱਤੋਂ ਬਰਾਮਦ ਕੀਤੇ ਗਏ ਆ, ਔਰ ਚਾਰ ਉਹਨਾਂ ਦੇ ਜਿਹੜੇ ਹੈਗੇ ਆਪਰੇਟਰਸ ਜਿਹੜੇ ਕਿ ਇਲੀਗਲ ਮਾਈਨਿੰਗ ਕਰਾ ਰਹੇ ਸੀ, ਉਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ। ਇਹ ਜਿਹੜਾ ਏਰੀਆ ਹੈਗਾ ਆ, ਇਹ ਅ, ਪਿੰਡ ਭਾਟੀਆਂ ਕਰਕੇ ਹੈ, ਉਹਦੇ ਜੁਰਿਸਡਿਕਸ਼ਨ 'ਚ ਪੈਂਦਾ ਹੈਗਾ। ਉਸ ਜੁਰਿਸਡਿਕਸ਼ਨ ਦੇ ਵਿੱਚੋਂ ਜਿਹੜੀ ਹੈਗੀ ਆ ਅ, ਰਾਤ ਜਿਹੜੀ ਮਾਈਨਿੰਗ ਡਿਪਾਰਟਮੈਂਟ ਨੂੰ ਬੁਲਾ ਕੇ ਮੈਜ਼ਰਮੈਂਟ ਕਰਾਈ ਗਈ ਆ, ਉਹ ਕਾਫੀ ਵੱਡੀ ਤਾਦਾਦ ਦੇ ਵਿੱਚ ਔਰ ਕਾਫੀ ਵੱਡੇ ਏਰੀਆ ਦੇ ਵਿੱਚ ਇਲੀਗਲ ਮਾਈਨਿੰਗ ਜਿਹੜੀ ਆ ਉਹ ਹੋਣੀ ਉਹ ਪਾਈ ਗਈ ਆ। ਸੋ ਇਸ ਬਾਰੇ ਅਸੀਂ ਆਪਣਾ ਮਾਈਨਿੰਗ ਐਕਟ ਦੇ ਤਹਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇਖੋ, ਅ, ਪਠਾਨਕੋਟ ਦੇ ਵਿੱਚ ਨਰੋਟ ਜੈਮਲ ਸਿੰਘ ਏਰੀਏ ਦੇ ਵਿੱਚ ਜਿੱਥੇ ਰਾਵੀ ਦਰਿਆ ਵਗ ਰਿਹਾ, ਰਾਵੀ ਦਰਿਆ ਦੇ ਨਾਲ ਨਾਲ ਕੈਚਮੈਂਟ ਏਰੀਏ ਦੇ ਵਿੱਚ ਸਾਨੂੰ ਸੂਚਨਾ ਪ੍ਰਾਪਤ ਹੋਈ ਸੀ ਕਿ ਉੱਥੇ ਵੱਡੀ ਪੱਧਰ ਦੇ ਉੱਤੇ ਜਿਹੜੀ ਹੈਗੀ ਹੈ ਇਲੀਗਲ ਮਾਈਨਿੰਗ ਹੋ ਰਹੀ ਆ ਰਾਤ ਦੇ ਹਨੇਰੇ ਦੇ ਵਿੱਚ, ਜਿੱਥੇ ਪਠਾਨਕੋਟ ਪੁਲਿਸ ਨੇ ਇੱਕ ਸਪੈਸ਼ਲ ਆਪਰੇਸ਼ਨ ਦੇ ਤਹਿਤ ਜਿਹੜੀ ਹੈਗੀ ਆ ਉੱਥੇ ਰੇਡ ਕੰਡਕਟ ਕੀਤਾ। ਉਸ ਰੇਡ ਦੇ ਦੌਰਾਨ ਉੱਥੋਂ ਜਿਹੜੀਆਂ ਹੈਗੀਆਂ ਆ ਦੋ hydraulic heavy duty Poclain machines, ਜਿਹੜੀਆਂ ਕਿ ਲਗਾਤਾਰ ਆਪਣਾ ਕੰਮ ਕਰ ਰਹੀਆਂ ਸੀਗੀਆਂ, ਔਰ ਇਸ ਤੋਂ ਇਲਾਵਾ ਛੇ ਹਾਈਡ੍ਰੋਲਿਕ ਹੈਵੀ ਡਿਊਟੀ ਜਿਹੜੇ ਟਿੱਪਰਸ ਹੈਗੇ ਆ ਸੈਂਡ ਫਿਲਡ, ਜਿਹੜੀ ਕਿ ਰਾਅ ਮਟੀਰੀਅਲ ਨਾਲ ਭਰੇ ਹੋਏ ਸੀਗੇ, ਉੱਥੋਂ ਮੌਕੇ ਦੇ ਉੱਤੋਂ ਬਰਾਮਦ ਕੀਤੇ ਗਏ ਆ, ਔਰ ਚਾਰ ਉਹਨਾਂ ਦੇ ਜਿਹੜੇ ਹੈਗੇ ਆਪਰੇਟਰਸ, ਜਿਹੜੇ ਕਿ ਇਲੀਗਲ ਮਾਈਨਿੰਗ ਕਰਾ ਰਹੇ ਸੀ, ਉਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ। ਇਹ ਜਿਹੜਾ ਏਰੀਆ ਹੈਗਾ ਆ, ਇਹ ਪਿੰਡ ਭਾਟੀਆਂ ਕਰਕੇ ਹੈ, ਉਹਦੇ ਜੁਰਿਸਡਿਕਸ਼ਨ 'ਚ ਪੈਂਦਾ ਹੈਗਾ। ਉਸ ਜੁਰਿਸਡਿਕਸ਼ਨ ਦੇ ਵਿੱਚੋਂ ਜਿਹੜੀ ਹੈਗੀ ਆ ਰਾਤ ਜਿਹੜੀ ਮਾਈਨਿੰਗ ਡਿਪਾਰਟਮੈਂਟ ਨੂੰ ਬੁਲਾ ਕੇ ਮੈਜ਼ਰਮੈਂਟ ਕਰਾਈ ਗਈ ਆ, ਉਹ ਕਾਫੀ ਵੱਡੀ ਤਾਦਾਦ ਦੇ ਵਿੱਚ ਔਰ ਕਾਫੀ ਵੱਡੇ ਏਰੀਆ ਦੇ ਵਿੱਚ ਇਲੀਗਲ ਮਾਈਨਿੰਗ ਜਿਹੜੀ ਆ ਉਹ ਹੋਣੀ ਉਹ ਪਾਈ ਗਈ ਆ। ਸੋ ਇਸ ਬਾਰੇ ਅਸੀਂ ਆਪਣਾ ਮਾਈਨਿੰਗ ਐਕਟ ਦੇ ਤਹਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇਖੋ, ਪਠਾਨਕੋਟ ਦੇ ਵਿੱਚ ਨਰੋਟ ਜੈਮਲ ਸਿੰਘ ਏਰੀਏ ਦੇ ਵਿੱਚ ਜਿੱਥੇ ਰਾਵੀ ਦਰਿਆ ਵਗ ਰਿਹਾ, ਰਾਵੀ ਦਰਿਆ ਦੇ ਨਾਲ ਨਾਲ ਕੈਚਮੈਂਟ ਏਰੀਏ ਦੇ ਵਿੱਚ ਸਾਨੂੰ ਸੂਚਨਾ ਪ੍ਰਾਪਤ ਹੋਈ ਸੀ ਕਿ ਉੱਥੇ ਵੱਡੀ ਪੱਧਰ ਦੇ ਉੱਤੇ ਜਿਹੜੀ ਹੈਗੀ ਹੈ ਇਲੀਗਲ ਮਾਈਨਿੰਗ ਹੋ ਰਹੀ ਆ ਰਾਤ ਦੇ ਹਨੇਰੇ ਦੇ ਵਿੱਚ, ਜਿੱਥੇ ਪਠਾਨਕੋਟ ਪੁਲਿਸ ਨੇ ਇੱਕ ਸਪੈਸ਼ਲ ਆਪਰੇਸ਼ਨ ਦੇ ਤਹਿਤ ਜਿਹੜੀ ਹੈਗੀ ਆ ਉੱਥੇ ਰੇਡ ਕੰਡਕਟ ਕੀਤਾ। ਉਸ ਰੇਡ ਦੇ ਦੌਰਾਨ ਉੱਥੋਂ।